ए, नाम ने पूरी में के मेरा सहयोग जो बहुत बीबी भाई के दरबार में छोटी सुंदर बनाने से अपना योगदान दे रहे हैं मैं अपने पूरे सहयोगियों का बहुत बहुत धन्यवाद मेरे शाम

तो ने भाई था क्या था के क्या क्या क्योंकि पानी तुछा तुछा जो ये ना पानी का भी की दुनिया करती है देखो भगवान सिर्फ से सिर्फ शरदा मानता है श्रद्धा तो कभी प्रताप भाई ध्यान दी आप भगवान के घर जाके

ਉਹਨੂੰ ਮਰੀਏ ਕਿਉਂ ਉਹ ਤੇ ਕੰਮੀ ਆ ਦੇਲੀ ਨਾ ਕਿਉਂ ਮੈਂ ਬਾਰ ਬਾਰ ਤਲੀ ਕਰਾਇਆ ਜੀ ਉਸ ਤੋਂ ਪਹਿਲਾਂ ਕਿਹਾ ਕਰਮਾਲੇ ਬੰਦੇ ਰਹਾ ਕਿਈ ਸਾਰੀਆਂ ਬੀਬੀਆਂ ਦਾ પતિ ਹੁੰਜੇ ਗੱਦੇ ਤੇ ਜਿੱਟਾ ਕਰਦੀਆਂ ਕਿਹ ਗੱਲ ਨਹੀਂ ਆਦੀ ਬੋਠੇ ਨਹੀਂ ਦੱਸ ਸਕੀ ਵੀ ਮੇਰੀ ਹੀ ਬੇਟੀ ਆ ਉਹ ਸਾਰੇ ਪਰਵਾਰ ਯਾਰਾ ਬੀਬੀ ਪਾਨੀ ਜੀ ਦਾ ਕੋਲ ਸਾਚੇ ਦਰਵਾਜ਼ੇ ਕੀ ਜੈ ਮਾਣ ਤੇ ਬਾਗੀ ਤੇ ਆ ਗਏ ਕਿ ਇਹ ਸਟੇਟ ਕਮਿਟੀ ਜੋ ਕਿਸ ਬੰਦੇ ਨੂੰ ਅੱਜ ਦੇ ਸਾਡੇ ਮੇਨ ਮੀਟਿੰਗ ਜਿਹੜੀ ਸੀ ਉਹਦਾ ਪਰਵਤ ਸੀਗਾ ਅਸੀਂ ਆਪਣੇ ਸਭ ਪਰਿਵਾਰਾਂ ਨੂੰ ਭੰਡਾਰੇ ਵਾਰੇ 28ਵਾਂ ਭੰਡਾਰਾ 29 ਮਾਰਚ ਦਿਨ ਸ਼ਨੀਵਾਰ ਨੂੰ ਜੋ ਹੋ ਰਿਹਾ ਵਾ ਉਹਦੇ ਵਾਸਤੇ ਅਸੀਂ ਲਾਈਫ ਸਭ ਪਰਿਵਾਰਾਂ ਨੂੰ ਇਨਵਾਈਟ ਕਰ ਸਕੀਏ ਇਸ ਪਰਬਲ ਵੱਲੋਂ ਆਪਾਂ ਮੀਟਿੰਗ ਬੁਲਾਈ ਸੀ ਤੇ ਜੋ ਵੀ ਭੰਡਾਰੇ ਦੇ ਆਪਣੇ ਅਰੇਂਜਮੈਂਟ ਹੈ ਉਹ ਇੱਕ ਦੂਜੇ ਨਾਲ ਸਾਂਝਾ ਕਰ ਸਕੀਏ ਜੋ ਕਮੀਆਂ ਪੇਸ਼ੀਆਂ ਵਾ ਮੇਰੇ ਸਾਰੇ ਸਹਿਯੋਗੀ ਉਹ ਸਭ ਕਮੀਆਂ ਪੇਸ਼ੀਆਂ ਨੂੰ ਪੂਰਾ ਕਰਨ ਵਾਸਤੇ ਮੇਰਾ ਸਹਿਯੋਗ ਦੇਣਗੇ ਮੇਰੇ ਨਾਲ ਰਹਿਣਗੇ ਇਸ ਕਰਕੇ ਆਪਾਂ ਅੱਜ ਦੀ ਖਾਸ ਮੀਟਿੰਗ ਮਨਾਈ ਅੱਗੇ ਦਾ ਇਹ ਨੌਜਵਾਨ ਕਲੀਨਸ਼ਾ ਦੇ ਬਾਰੇ ਪਿਕਾ ਕੇ ਉਹਨਾਂ ਨੂੰ ਮੈਸੇਜ ਜਿਹਾ ਦੇਖੋ ਜੀ ਨਸ਼ਿਆਂ ਦਾ ਤਾਂ ਇਹ ਮੈਸੇਜ ਆ ਵੀ ਆਪਣੀ ਜ਼ਿੰਦਗੀ ਖਰਾਬ ਕਰ ਰਹੇ ਆ ਉਹ ਨਸ਼ਿਆਂ ਦੇ ਵਿੱਚ ਖੁਦ ਹੀ ਨਹੀਂ ਡੁੱਬ ਰਹੇ ਉਹ ਆਪਣੇ ਪੂਰੇ ਪਰਿਵਾਰ ਨੂੰ ਉਹਦੇ ਵਿੱਚ ਤਬਾਹ ਕਰ ਰਹੇ ਆ ਮੇਰੀ ਸਭ ਬੱਚਿਆਂ ਨੂੰ ਇਹ ਅਪੀਲ ਆ ਨਸ਼ਿਆਂ ਤੋਂ ਦੂਰ ਰਹੋ ਜਿੱਥੇ ਤੱਕ ਹੋ ਸਕੇ ਆਪਣੇ ਕਿਹੜਾਂ ਜਿੱਤਾਂ ਆਂਦਿਓ ਨਸ਼ਾ ਤਾਂ ਇੱਕ ਬਹੁਤ ਮਾੜੀ ਤੋਮਾਤਾ ਉਹ ਸੰਗਤ ਨੂੰ ਛੱਡੋ ਬਾਕੀ ਆਪਣੇ ਯਾਰਾਂ ਦੋਸਤਾਂ ਨੂੰ ਹੀ ਖੇਡਾਂ ਵਿੱਚ ਇੰਟਰਸਟਿਡ ਬਣਾਓ ਨਸ਼ੇ ਛੱਡ ਕੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋ ਇਹ ਸਲਾਹ ਆ ਜੀ ਮੇਰਾ ਇਹ ਮੇਰੀ ਹਸਭ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਸਾਫ ਸਫਾਈ ਦਾ ਖਾਸ ਧਿਆਨ ਰੱਖਿਆ ਕਰੋ ਜੇ ਵੀ ਮੇਰੇ ਪਰਿਵਾਰ ਨੇ ਸੇਵਾ ਲੈਣੀ ਆ ਉਹ ਬੇਸ਼ੱਕ ਇੱਕ ਦਿਨ ਪਹਿਲਾਂ ਆਓ ਜਿਹਨੇ ਸਿਰਫ ਸਿਰਫ ਮੇਲਾ ਹੀ ਦੇਖਣਾ ਓਕੇ ਉਹ ਸੰਗਤਾਂ ਦੀ ਆਪਣੀ ਵਾਰਤ ਹੈ ਕਿ ਦੇਖੋ ਸਾਡੇ ਪਰਿਵਾਰ ਆਲ ਵਰਲਡ ਤੋਂ ਆਉਂਦੇ ਆ ਜੀ ਠੀਕ ਹੈ ਜੀ ਉਹਨਾਂ ਦਾ ਸਾਡੇ ਕੋਲ ਖਾਸ ਪ੍ਰਬੰਧ ਹੁੰਦਾ ਵਾ ਜਿਹੜੇ ਦੂਰ ਤੋਂ ਆ ਰਹੇ ਆ ਉਹਨਾਂ ਵਾਸਤੇ ਰੁਕਣ ਵਾਸਤੇ ਸਾਡੇ ਕੋਲ ਰੂਮ ਦਿੱਤੇ ਬੈੱਡ ਵਗੈਰਾ ਹੱਤੀ ਦੀ ਵਿਵਸਥਾ ਵਾ ਵੈਸੇ ਤਾਂ ਤਕਰੀਬਨ ਸਾਡੀ ਸੰਗਤ ਮੇਲੇ ਵਾਲੇ ਨਹੀਂ ਆਂਦੀ ਐ ਤਰਕੇ ਤੋਂ ਸ਼ੁਰੂ ਹੋ ਜਾਂਦੀ ਐ ਫਿਰ ਵੀ ਜਿਹੜਾ ਪ੍ਰਵਾਹ ਦੂਤ ਤੋਂ ਆ ਰਿਹਾ ਉਹਦੀ ਰਹਿਣ ਸਹਿਣ ਦੀ ਪੂਰੀ ਬਵਸਤਾ ਕਮੇਟੀ ਵੱਲੋਂ ਦਰਵਾਜ਼ਾ ਦਰੋਂ ਕੀਤੀ ਜਾਂਦੀ ਐ